ਨਰਿੰਦਰ ਮੋਦੀ ਕਹਿੰਦੇ ਝੁਕਣੇ ਵਾਲਾ ਨਹੀਂ, ਹਟਣੇ ਵਾਲਾ ਨਹੀਂ। ਇਸ ਵਾਰ ਫੇਰ ਜਿਹੜੀ ਤਿਆਰੀ ਖਿੱਚ ਲਈ ਹੈ ਨਰਿੰਦਰ ਮੋਦੀ ਨੇ ਤੇ ਬਿਆਨ ਜਿਹੜੇ ਆ ਧੜਾ ਧੜ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਆ। ਯਾਰ ਨਰਿੰਦਰ ਮੋਦੀ ਜਦੋਂ ਬੋਲਦੇ ਆ ਨਾ ਤੇ ਕਹਿੰਦੇ ਦੇਸ਼ ਦਾ ਜਦੋਂ ਪ੍ਰਧਾਨ ਮੰਤਰੀ ਕੋਈ ਬਿਆਨ ਦਿੰਦਾ ਯਾਰ ਲੋਕਾਂ ਦਾ ਦਿਲ ਖਿੱਚ ਲੈਂਦਾ, ਤੇ ਇਹ ਬਿਆਨ ਤੁਹਾਡਾ ਵੀ ਦਿਲ ਖਿੱਚ ਲੂ। ਕਹਿੰਦਾ ਵੀ ਮੈਂ ਰਾਜਨੀਤੀ ਨਹੀਂ ਕਰਨੀ, ਮੈਂ ਤਾਂ ਲੋਕਾਂ ਦੇ ਭਲੇ ਵਾਸਤੇ ਚੋਣ ਲੜਦਾ ਤੇ ਇਸ ਵਾਰ ਵੀ ਜਿਹੜੀ ਚੋਣ ਲੜਨੀ ਉਹ ਲੋਕਾਂ ਦੇ ਭਲੇ ਵਾਸਤੇ ਲੜਨੀ ਹੈ। ਯਾਰ ਬਿਆਨ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ। ਆਓ ਸੁਣਦੇ ਹਾਂ ਪਹਿਲਾਂ ਇਹ ਬਿਆਨ ਵੀ ਕਹਿੰਦੇ ਕੀ ਆ ਨਰਿੰਦਰ ਮੋਦੀ ਤੇ ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਸਮਝਾ ਰਹੇ ਹੈ। ਜਿਹੜੇ ਵਿਰੋਧੀਆਂ ਨੂੰ ਜਵਾਬ ਵੀ ਦਿੱਤਾ, ਹਾਸੇ ਮਈ ਵਾਲੀ ਇੱਕ ਗੱਲ ਹੈ, ਇਹ ਨਾਲੇ ਤਾਂ ਚੌੜ ਦੇ ਵਿੱਚ ਗੱਲ ਕਹਿਤੀ, ਨਾਲੇ ਵਿਰੋਧੀਆਂ ਨੂੰ ਸੁਣਾਤਾ ਵੀ ਗੱਲ ਕੀ ਆ ਤੇ ਗੱਲਬਾਤ ਬਣਦੀ ਕਿਵੇਂ ਹੈ। ਆਓ ਸੁਣਦੇ ਹਾਂ ਇਹ ਵੀਡੀਓ ਜਿਹਦੇ ਵਿੱਚ ਨਰਿੰਦਰ ਮੋਦੀ ਨੇ ਜਵਾਬ ਦਿੱਤਾ ਵਿਰੋਧੀਆਂ ਨੂੰ।
गठबंधन वाले कितना ही दबाव बन ले बना ले,
ਆ ਦੇਖੋ,
लेकिन ये मोदी न झुकने वाला है न हटने वाला है। ये मुफ्त अनाज वाली जो गरीबों की योजना है ना, वो मोदी चालू रखेगा, आगे भी चालू रखेगा, ताकि गरीब के घर का चूल्हा जलता रहे।
ਜੀ ਕਹਿੰਦੇ ਵੀ ਜਦੋਂ ਤੱਕ ਮੋਦੀ ਹੈਗਾ ਤੇ ਜਿੰਨਾ ਚਿਰ ਮੋਦੀ ਆਉਂਦਾ ਰਹੂਗਾ ਲੋਕਾਂ ਦੇ ਘਰਾਂ ਚੋਂ ਅਨਾਜ ਨਹੀਂ ਮੁੱਕਣਾ। ਲੋਕਾਂ ਨੂੰ ਰਾਸ਼ਨ ਤੇ ਜਿਹੜੀਆਂ ਸਹੂਲਤਾਵਾਂ ਨਰਿੰਦਰ ਮੋਦੀ ਨੇ ਆਪਣੀ ਪੀਐਮ ਯੋਜਨਾ ਦੇ ਤਹਿਤ ਚਲਾਈਆਂ ਨੇ ਉਹ ਮਿਲਦੀਆਂ ਰਹਿਣਗੀਆਂ ਤੇ ਲੋਕ ਬੜੇ ਖੁਸ਼ ਨੇ। ਕਹਿੰਦੇ ਲੋਕਾਂ ਦਾ ਹੜ੍ਹ ਹੈ ਨਰਿੰਦਰ ਮੋਦੀ ਦੇ ਵੱਲ। ਤੇ ਨਰਿੰਦਰ ਮੋਦੀ ਨੇ ਜੋ ਬਿਆਨ ਦਿੱਤਾ ਤੁਹਾਨੂੰ ਕਿਵੇਂ ਲੱਗਿਆ ਉਹ ਕਮੈਂਟ ਕਰਕੇ ਜਰੂਰ ਦੱਸਿਓ ਤੇ ਲਾਈਕ ਕਰਕੇ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ। ਤੇ ਦੇਖਿਓ ਤੁਸੀਂ ਸੁਣਿਆ ਵੀ ਹੋਣਾ ਵੀ ਜਵਾਬ ਕਿੰਨੇ ਸੋਹਣੇ ਤਰੀਕੇ ਦੇ ਨਾਲ ਤੇ ਬੜੇ ਪਿਆਰ ਦੇ ਨਾਲ ਜਵਾਬ ਦਿੰਦੇ ਨੇ ਪ੍ਰਧਾਨ ਮੰਤਰੀ। ਦੇਸ਼ ਦਾ ਪ੍ਰਧਾਨ ਮੰਤਰੀ ਜਦੋਂ ਬਿਆਨ ਦਿੰਦਾ ਤਾਂ ਲੋਕਾਂ ਦੇ ਦਿਲ ਖਿੱਚ ਲੈਂਦਾ। ਹਰ ਵਾਰ ਕੋਈ ਨਾ ਕੋਈ ਅਜਿਹੀ ਵੀਡੀਓ ਜਿਹੜੀ ਆ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀ ਆ, ਵੱਖਰਾ ਹੀ ਬਿਆਨ ਹੋ ਜਾਂਦਾ ਜਿਹੜਾ ਬਹੁਤ ਜ਼ਿਆਦਾ ਲੋਕ ਪਸੰਦ ਕਰਦੇ ਨੇ। ਆਹ ਬਿਆਨ ਤੁਹਾਨੂੰ ਕਿਵੇਂ ਲੱਗਿਆ ਯਾਰ ਉਹ ਜਰੂਰ ਦੱਸਿਓ ਕਮੈਂਟ ਕਰਕੇ ਤੇ ਵੀਡੀਓ ਨੂੰ ਲਾਈਕ ਕਰਕੇ ਕਰਿਓ ਸ਼ੇਅਰ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।